ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਮੱਕੀ ਸੰਬੰਧੀ ਲੈ ਕੇ ਆਏ, ਜਿਹੜੀ ਕਣਕ ਤੋਂ ਬਾਅਦ ਮੱਕੀ ਆਪਾਂ ਸਾਈਲੇਜ ਦੇ ਲਈ ਬਿਜਾਈ ਕਰੀ ਸੀ ਤੇ ਇੱਕ ਮੱਕੀ ਆਪਣੀ ਕਿੰਨੇ ਕੁ ਕੱਦ ਕਰ ਚੁੱਕੀ ਹੈ, ਇਹਦੇ ਵਿੱਚ ਕੀ ਕਮੀਆਂ ਨੇ, ਕੀ ਪੇਸ਼ੀਆਂ ਨੇ ਤੇ ਕੀ ਇਹਦੇ ਵਿੱਚ ਚੰਗਾ, ਕੀ ਮਾੜਾ, ਉਹ ਤੁਹਾਨੂੰ ਅੱਜ ਦੇ ਬਲੌਗ ਵਿੱਚ ਆਪਾਂ ਦੱਸਾਂਗੇ। ਜ਼ਿਆਦਾਤਰ ਬਲੌਗ ਆਪਣਾ ਨਾ ਪਾਉਣ ਦਾ ਕਾਰਨ ਇਹ, ਆਪਣਾ ਮੋਬਾਈਲ ਫੋਨ ਟੁੱਟ ਗਿਆ ਸੀ ਤੇ ਉਹ ਹੁਣ ਦਿੱਲੀ ਰਿਪੇਅਰ ਦੇ ਲਈ ਭੇਜਿਆ ਹੋਇਆ। ਤੇ ਕਿਸਾਨ ਭਰਾਵੋ, ਇਹ ਮੱਕੀ ਆਪਾਂ ਤੁਹਾਨੂੰ ਪਹਿਲਾਂ ਵੀ ਬਲੌਗ ਦੇ ਵਿੱਚ ਦੱਸਦੇ ਰਹਿਣੇ ਹੁੰਦੇ ਆ ਵੀ ਆਪਣੀ ਇਹ 23 ਅਪ੍ਰੈਲ ਦੀ ਬਿਜਾਈ ਹੈ ਇਹਨੂੰ। 23 ਅਪ੍ਰੈਲ ਨੂੰ ਆਪਾਂ ਇਹਨੂੰ ਪਹਿਲਾ ਪਾਣੀ ਲਾਇਆ ਸੀ, 22 ਅਪ੍ਰੈਲ ਨੂੰ ਬੀਜਤੀ ਸੀ ਤੇ 23 ਅਪ੍ਰੈਲ ਨੂੰ ਆਪਾਂ ਨੇ ਇਹ ਮੱਕੀ ਨੂੰ ਪਹਿਲਾ ਪਾਣੀ ਲਾਤਾ ਸੀ। ਤੇ ਇਹਦੀ ਜਿਹੜੀ ਗਰੋਥ ਆ, ਮੈਨੂੰ ਤਾਂ ਵਧੀਆ ਲੱਗ ਰਹੀ ਆ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੇਖ ਕੇ ਦੱਸ ਦਿਓ ਵੀ ਇਹਦੀ ਗਰੋਥ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ। ਤੇ ਮੈਨੂੰ ਇਹਦੇ ਵਿੱਚ ਬਹੁਤ ਵਧੀਆ ਐਤਕੀਂ ਹੁੰਗਾਰਾ ਮਿਲਿਆ। ਮੱਕੀ ਕਿਸੇ ਵੀ ਪਾਸਿਓਂ ਆਪਣੀ ਮਾੜੀ ਨਹੀਂ ਹੈਗੀ, ਚੰਗੀ ਹੀ ਚੰਗੀ ਕਹਿ ਸਕਦੇ ਆ। ਚਲੋ, ਮੈਂ ਆਪਣੇ ਮੂੰਹੋਂ ਵਡਿਆਈ ਕੀ ਕਰਾਂ, ਹਨਾ, ਵਧੀਆ ਨਹੀਂ ਲੱਗਦਾ ਹੁੰਦਾ। ਤੁਸੀਂ ਕਮੈਂਟਾਂ ਦੇ ਵਿੱਚ ਦੇਖ ਕੇ ਦੱਸ ਦਿਓ। ਤੇ ਆਪਾਂ ਖਾਲੇ ਖਾਲੇ ਜਾਈ ਜਾ ਰਹੇ ਸੀ, ਇੱਥੋਂ ਦੀ ਆ ਖਾਲ ਹੈਗਾ ਜਿਹੜਾ ਕਿ ਆਪਾਂ ਟੀ ਪੁਆਇੰਟ ਬਣਾ ਕੇ ਪਾਉਣੇ ਹੁੰਦੇ ਆ। ਤੇ ਇਹਦੇ ਵਿੱਚ ਤੁਸੀਂ ਕੱਦ ਹੁਣ ਆਪ ਖੁਦ ਦੇਖ ਕੇ ਦੱਸ ਸਕਦੇ ਹੋ ਵੀ ਕੱਦ ਮੱਕੀ ਦਾ ਕਿੱਥੇ ਆ। ਮੇਰਾ 5 ਫੁੱਟ 7 ਇੰਚ ਹਾਈਟ ਆ ਮੇਰੀ ਆਪਣੀ, ਤੇ ਮੱਕੀ ਦਾ ਕੱਦ 6 ਫੁੱਟ ਤੋਂ ਵੀ ਉੱਪਰ ਹੋ ਚੁੱਕਿਆ। ਤੇ ਅੱਜ ਮੱਕੀ ਦੀ ਉਮਰ ਲਗਭਗ 45-46 ਦਿਨਾਂ ਦੀ ਹੋ ਚੁੱਕੀ ਆ। ਤੇ 45-46 ਦਿਨਾਂ ਦੀ ਉਮਰ ਦੇ ਬਾਵਜੂਦ ਤੁਸੀਂ ਮੱਕੀ ਦਾ ਜਿਹੜਾ ਕੱਦ ਆ 6 ਫੁੱਟ ਤੋਂ ਵੀ ਪਲੱਸ ਹੈਗਾ ਆ। ਪਰ ਮੈਂ ਇਹ ਨਹੀਂ ਕਹਾਂਗਾ ਵੀ ਇਹ ਕੱਦ ਬਹੁਤ ਜ਼ਿਆਦਾ ਆ, ਠੀਕ ਆ, ਇੰਨਾ ਕੁ ਕੱਦ ਹੋਣਾ ਚਾਹੀਦਾ। 45 ਦਿਨਾਂ ਦੀ ਮੱਕੀ ਦਾ 6 ਫੁੱਟ ਕੱਦ ਹੋਣਾ ਬਹੁਤ ਜ਼ਰੂਰੀ ਆ, ਤਾਂ ਹੀ ਕਣਕ ਤੋਂ ਬਾਅਦ ਵਾਲੀ ਮੱਕੀ ਜਿਹੜੀ ਕਾਮਯਾਬ ਰਹੇਗੀ। ਬਹੁਤ ਸਾਰੇ ਕਿਸਾਨ ਭਰਾ ਮੈਨੂੰ ਕਹਿ ਰਹੇ ਸੀ ਵੀ ਇਹ ਕਣਕ ਤੋਂ ਬਾਅਦ ਵਾਲੀ ਮੱਕੀ ਦੀ ਬਿਜਾਈ ਨਾ ਕਰਾਈ ਜਾਵੇ, ਕਿਉਂਕਿ ਬਹੁਤ ਜਾਣਿਆਂ ਤੋਂ ਇਹ ਹਰੀ ਹਰੀ ਵੀ ਨਹੀਂ ਹੋ ਪਾਉਂਦੀ ਤੇ ਪੂਰੀ ਖੇਤੀ ਕਰੀ ਵੀ ਨਹੀਂ ਜਾਂਦੀ, ਕਿਤੇ ਨਾ ਕਿਤੇ ਹੰਭ ਟੁੱਟ ਜਾਂਦੀ ਆ। ਪਰ ਮੈਂ ਇੱਕੇ ਗੱਲ ਕਹਾਂਗਾ ਵੀ ਜਿਹੜੀ ਮਰਜ਼ੀ ਆਪਾਂ ਖੇਤੀ ਕਰਦੇ ਹੋਈਏ, ਚਾਹੇ ਕਣਕ ਆ, ਚਾਹੇ ਝੋਨਾ ਆ, ਚਾਹੇ ਕਣਕ ਤੋਂ ਬਾਅਦ ਇਹ ਮੱਕੀ ਆ, ਜਦੋਂ ਕਰੀਏ ਸਿਰਾ ਕਰੀਏ। ਕੋਈ ਵੀ ਕੰਮ ਕਰੀਏ, ਜਦੋਂ ਵੀ ਕਰੀਏ ਸਿਰਾ ਕਰੀਏ, ਤਾਂ ਜੋ ਚੰਗੇ ਰਿਜ਼ਲਟ ਆ ਸਕਣ। ਤੇ ਮੈਂ ਤਾਂ ਇੱਕੇ ਗੱਲ ਕਹਾਂਗਾ ਵੀ ਹਰੇਕ ਬੰਦਾ ਹਰੇਕ ਤਰ੍ਹਾਂ ਦੀ ਜਿਹੜੀ ਖੇਤੀ ਆ ਉਹ ਕਰ ਸਕਦਾ, ਹਰ ਇੱਕ ਫਸਲ ਦੀ ਖੇਤੀ ਕਰ ਸਕਦਾ, ਤੇ ਆਪਾਂ ਕਿਤੇ ਵੀ ਮਿਸਗਾਈਡ ਨਾ ਹੋਈਏ। ਤੇ ਮੇਰਾ YouTube ਤੇ ਵੀਡੀਓ ਪਾਉਣ ਦਾ ਮਕਸਦ ਇਹੀ ਹੁੰਦਾ ਵੀ ਆਪਾਂ ਕਦੇ ਵੀ ਕਿਸੇ ਨੂੰ ਮਿਸਗਾਈਡ ਨਹੀਂ ਕਰਦੇ। ਆਪਣੇ 'ਚ ਜਿੰਨੀ ਕੁ ਕਾਬਲੀਅਤ ਹੈਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿਣੇ ਆ, ਤਾਂ ਜੋ ਦੇਖਣ ਵਾਲੇ ਦਾ ਵੀ ਭਲਾ ਹੋਈ ਚੱਲੇ। ਤੇ ਆਪਣਾ ਤਾਂ ਚਲੋ ਜਿਵੇਂ ਨਾ ਜਿਵੇਂ ਕਰਕੇ ਪ੍ਰਮਾਤਮਾ ਨੇ ਰੰਗ ਲਾਏ ਪਏ ਨੇ, ਤੇ ਪਰ ਮੱਕੀ ਇਸ ਵਾਰੀ ਬਹੁਤ ਵਧੀਆ ਹੈਗੀ ਆ। ਤੇ ਕਿਸਾਨ ਭਰਾ ਮੈਨੂੰ ਪੁੱਛ ਰਹੇ ਸੀ ਵੀ ਮੱਕੀ ਦੇ ਵਿੱਚ ਗਰੋਥ ਵਾਲੀ ਸਪਰੇਅ ਦੱਸੋ ਵੀ ਕਿਹੜੀ ਕੀਤੀ ਜਾਵੇ। ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਵੀ ਮੈਂ ਬਿਜਾਈ ਟਾਈਮ ਵੀ ਵਲੌਗਿੰਗ ਵਗੈਰਾ ਕਰਦਾ ਸੀ, ਉਦੋਂ ਵੀ ਵਲੌਗ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਮੈਂ ਇੱਕੇ ਗੱਲ ਕਹਿੰਦਾ ਵੀ ਕਣਕ ਤੋਂ ਬਾਅਦ ਵਾਲੀ ਮੱਕੀ ਵਿੱਚ ਦੋ ਬੈਗ DAP ਦੇ ਜ਼ਰੂਰ ਪਾਓ। ਜਿਹੜੇ ਕਿਸਾਨ ਭਰਾਵਾਂ ਨੇ ਦੋ ਬੈਗ DAP ਦੇ ਪਾਏ ਹੋਏ ਨਾ, ਉਹ ਮੱਕੀਆਂ ਨਹੀਂ ਦਬ ਰਹੀਆਂ।
ਜਿਨ੍ਹਾਂ ਨੇ ਉੱਥੇ ਕਿਰਸਾ ਕਰ ਗਏ DAP ਪਾਉਣ ਤੇ ਹਨਾ, ਉਹਨਾਂ ਦੀਆਂ ਮੱਕੀਆਂ ਜ਼ਰੂਰ ਦਬ ਰਹੀਆਂ ਨੇ। ਤੇ ਮੱਕੀ ਹਾਈਟ ਜ਼ਿਆਦਾ ਹੋਣ ਦਾ ਕਾਰਨ DAP ਆ। DAP ਕਣਕ ਤੋਂ ਬਾਅਦ ਵਾਲੀ ਮੱਕੀ ਵਿੱਚ ਦੋ ਬੈਗ ਜ਼ਰੂਰ ਪਾ ਦਿਆ ਕਰੋ। ਬਾਕੀ ਜਿਹੜੇ ਗਰੋਥ ਵਾਲੀਆਂ ਸਪਰੇਹਾਂ ਨੇ, ਉਹ ਆਪਾਂ 5-7 ਦਿਨਾਂ ਤੋਂ ਬਾਅਦ ਵੀ ਕਰ ਸਕਦੇ ਹਾਂ। ਮੈਂ ਇਹਦੇ ਤੇ ਗਰੋਥ ਵਾਲੀਆਂ ਕਾਫੀ ਸਪਰੇਹਾਂ ਕਰ ਦਿੱਤੀਆਂ ਨੇ, ਜਿਵੇਂ ਕਿ ਮੈਂ NPK ਕਰੇ ਸੀ, 12 61 ਕਰਿਆ ਸੀ NPK ਹਨਾ, ਤੇ 12 61 ਤੋਂ ਇਲਾਵਾ ਉਹਦੇ ਵਿੱਚ ਜੈਲਬਰਿਕ ਐਸਿਡ ਵੀ ਪਾ ਲਿਆ ਸੀ। ਤੇ ਇਸ ਤੋਂ ਇਲਾਵਾ ਮੈਂ 5-55-17 NPK ਵੀ ਇਹਦੇ ਉੱਪਰ ਕਰਿਆ। ਤੇ ਇਸ ਤੋਂ ਇਲਾਵਾ ਮੈਂ ਦੋ ਸਪਰੇਹਾਂ ਕਰੀਆਂ ਨੇ ਦੇਸੀ, ਜਿਹਨੂੰ ਆਪਾਂ ਦਲਾਲ ਘੋਲ ਕਹਿੰਦੇ ਆ। ਜਦੋਂ ਮੱਕੀ ਆਪਣੀ ਛੋਟੀ ਸੀ ਹਨਾ, 25 ਕੁ ਦਿਨਾਂ ਦੀ, 20-22 ਦਿਨ ਦੀ, ਜਦੋਂ ਮੱਕੀ ਆਪਣੀ 20-22 ਦਿਨ ਦੀ ਸੀ, ਉਦੋਂ ਆਪਾਂ ਨੇ ਇਹਦੇ ਉੱਪਰ 1 ਕਿਲੋ DAP, 1 kilo urea ਘੋਲ ਕੇ ਸਪਰੇਅ ਕਰੀ ਸੀ। ਤੇ ਜਦੋਂ ਮੱਕੀ ਆਪਣੀ 40-42 ਦਿਨਾਂ ਦੀ ਹੋ ਗਈ ਸੀ, 40-42 ਦਿਨਾਂ ਦੀ ਮੱਕੀ ਤੇ ਆਪਾਂ ਨੇ 2 ਕਿਲੋ DAP, 2 kilo urea ਘੋਲ ਬਣਾ ਕੇ 200 ਲੀਟਰ ਪਾਣੀ ਦੇ ਨਾਲ ਟਰੈਕਟਰ ਵਾਲੇ ਵੱਡੇ ਪੰਪ ਦੇ ਨਾਲ ਫੁਵਾਰਾ ਬਣਾ ਕੇ ਸਪਰੇਅ ਕਰੀ ਸੀ। ਤੇ ਜਿਹੜੀਆਂ ਗਰੋਥ ਵਾਲੀਆਂ ਸਪਰੇਹਾਂ ਨੇ, ਆਪਾਂ 5-5 ਦਿਨਾਂ ਦੇ ਫਰਕ ਨਾਲ ਵੀ ਕਰ ਸਕਦੇ ਹਾਂ। ਤੇ ਵਿੱਚ ਬਹੁਤ ਕਿਸਾਨ ਭਰਾ ਬਹੁਤ ਲਾਈਟ ਲੈ ਰਹੇ ਨੇ ਮੱਕੀ ਨੂੰ। ਕਿਸਾਨ ਭਰਾਵੋ, ਇਹ ਲਾਈਟ ਲੈਣ ਵਾਲੀ ਚੀਜ਼ ਨਹੀਂ ਹੈਗੀ। ਮੱਕੀ ਕਣਕ ਤੋਂ ਬਾਅਦ ਵਾਲੀ ਬਹੁਤ ਮਿਹਨਤ ਲੈਂਦੀ ਆ। ਤੇ ਆ ਬਾਹਾਂ ਦਾ ਰੰਗ ਦੇਖ ਸਕਦੇ ਹੋ ਤੁਸੀਂ, ਕਾਲਾ ਹੋ ਗਿਆ ਤੇ ਸਪਰੇਹਾਂ ਕਰਦੇ ਕਰਦੇ। ਤੇ ਆਪਣੇ ਕੋਲੇ 5 ਕਿੱਲੇ ਨੇ ਮੱਕੀ ਦੇ, ਛੇਵਾਂ ਕਿੱਲਾ ਆਪਣੇ ਕੋਲੇ ਇੱਕ ਚਰੀ ਦਾ, ਬਰਗਾਈ ਸਾਰਗੋ ਚਰੀ ਦਾ, ਤੇ ਛੇਆਂ ਕਿੱਲਿਆਂ ਤੇ ਬਹੁਤ ਮਿਹਨਤ ਕੀਤੀ ਆ। ਤੇ ਹੁਣ ਤੱਕ ਇਹਦੇ ਤੇ ਆਪਾਂ ਨੇ ਚਾਰ ਤਾਂ ਗਰੋਥ ਵਾਲੀਆਂ ਸਪਰੇਹਾਂ ਹੀ ਕਰ ਚੁੱਕੇ ਆ, ਤੇ ਤਿੰਨ ਸਪਰੇਹਾਂ ਹੁਣ ਤੱਕ ਆਪਾਂ ਇਹਦੇ ਤੇ ਸੁੰਡੀਆਂ ਵਾਲੀਆਂ ਕਰ ਚੁੱਕੇ ਆ। ਸਭ ਤੋਂ ਪਹਿਲੀ ਸਪਰੇਅ ਕਰੀ ਸੀ ਆਪਾਂ 505 ਤੇ ਐਮਾਮੈਕਟਿਨ ਬੈਂਜੋਏਟ 1.9 ਦੋਨੋਂ ਮਿਕਸ ਕਰਕੇ, ਉਹ ਤਕਰੀਬਨ ਆਪਾਂ ਨੇ 15 ਕੁ ਦਿਨ ਦੀ ਮੱਕੀ ਤੇ ਕਰੀ ਸੀ। ਨਾਲ ਦੀ ਨਾਲ 5 ਦਿਨ ਲੰਘਣ ਸਾਰ ਆਪਾਂ ਨੇ ਨਾਲ ਦੀ ਨਾਲ ਤੇ ਫਾਈਟਰ ਪਲੱਸ ਆਉਂਦੀ ਆ ਸਪਰੇਅ, ਟੈਕਨੀਕਲ ਮੈਨੂੰ ਹੁਣ ਉਹਦਾ ਯਾਦ ਨਹੀਂ ਹੈਗਾ ਕਿਹੜਾ ਆ, ਤੇ ਫਾਈਟਰ ਦੀ ਸਪਰੇਅ ਕਰੀ ਸੀ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਜਦੋਂ ਇਹ 42 ਦਿਨ ਦੀ ਹੋ ਗਈ ਸੀ, 42 ਦਿਨ ਦੇ ਹੋਣ ਸਾਰ ਹੀ ਆਪਾਂ ਨੇ ਇਹਦੇ ਤੇ ਡੈਲੀਗੇਟ ਸਪਰੇਅ ਕਰੀ ਸੀ, 5-55-17 ਵਿੱਚ NPK ਪਾ ਲਏ ਸੀ। ਤੇ ਆਪਾਂ ਇੱਕ ਨੈਨੋ ਯੂਰੀਆ ਵੀ 42 ਦਿਨਾਂ ਤੇ ਪਾਇਆ, ਪਲੱਸ NPK, NPK ਦੇ ਨਾਲ ਆਪਾਂ ਨੇ 500 ml nano urea ਵੀ ਪਾਇਆ ਸੀ। ਤੇ ਇਹ ਸਾਰੀਆਂ ਸਪਰੇਹਾਂ ਆਪਾਂ ਨੇ ਮੱਕੀ ਤੇ ਹੁਣ ਤੱਕ ਕਰੀਆਂ ਨੇ। 42 ਦਿਨ ਤੇ ਆਪਾਂ ਇਹਦੀ ਸਪਰੇਅ the and ਕਰਤਾ ਸੀ। ਤੇ ਇਹ ਬੀਜ ਜਿਹੜਾ ਹੈਗਾ, ਇਹਦਾ ਚੌੜਾ ਪੱਤਾ ਦੇਖ ਸਕਦੇ ਹੋ ਤੁਸੀਂ, ਇਹ Pioneer ਦਾ 1844 ਆ। 1844 ਜਿਹੜਾ ਬੀਜ ਆ Pioneer ਦਾ, ਉਹਦਾ ਇਹੀ ਖਾਸੀਅਤ ਆ, ਪੱਤਾ ਚੌੜਾ ਹੁੰਦਾ ਆ। ਪੱਤਾ ਚੌੜਾ ਹੋਣ ਕਰਕੇ ਉਹ ਖੁਰਾਕ ਵੱਧ ਲੈਂਦਾ ਆ, ਜਦੋਂ ਸਪਰੇਅ ਕਰਦੇ ਆ ਸੂਰਜ ਤੋਂ ਵਧੀਆ ਵਿਟਾਮਿਨ ਲੈਂਦਾ ਆ ਹਨਾ। ਤਾਂ ਕਰਕੇ ਕਿਤੇ ਨਾ ਕਿਤੇ 1844 ਬੀਜ ਆ ਜਿਹੜਾ ਕਣਕ ਤੋਂ ਬਾਅਦ ਵਾਲੀ ਮੱਕੀ ਦਾ ਕਾਮਯਾਬ ਆ ਸਾਈਲੇਜ ਦੇ ਲਈ, ਸਿਰਫ ਸਾਈਲੇਜ ਦੇ ਲਈ ਕਾਮਯਾਬ ਆ ਇਹ। ਤੇ ਇਸ ਤੋਂ ਇਲਾਵਾ ਆਪਣਾ ਦੂਜਾ ਘੇਰਾ, ਉੱਥੇ ਆਪਣੇ ਕੋਲੇ Pioneer ਦੇ ਬੀਜ ਆ, ਉਹ ਹੈਗਾ 3396। 3396 ਬੀਜ ਵੀ ਬਹੁਤ ਅੱਛਾ ਆ, ਉਹ ਵੀ ਗੁੱਡ ਕੁਆਲਿਟੀ ਦਾ ਆ। ਤੇ ਇੱਕ ਨਾ ਐਤਕੀਂ ਥੋੜ੍ਹਾ ਜਿਹਾ ਮੌਸਮ ਨੇ ਬਹੁਤ ਖਰਾਬ ਕੀਤਾ ਹੈ ਕੰਮ। ਆਹ ਦੇਖੋ ਪੱਤੇ ਪਾੜੇ ਹੋਏ, ਇਹ ਹਨੇਰੀ ਨਹੀਂ ਚੱਲੀ, ਇਹ ਹਨੇਰੀ ਨੇ ਦੇਖੋ ਪੱਤਿਆਂ ਦਾ ਕੀ ਹਾਲ ਕੀਤਾ ਆ, ਪੱਤਿਆਂ ਦੇ ਮੂੰਹ ਨੇ ਮੋੜ ਕੇ ਰੱਖ ਤੇ। ਇਹ ਵੈਸੇ ਸਾਈਡਾਂ ਤੇ ਹੀ ਆ, ਵਿੱਚ ਨਹੀਂ ਹੈਗਾ। ਆਪਾਂ ਤੁਹਾਨੂੰ ਵਿੱਚ ਵੀ ਖੇਤ ਦੇ ਦਿਖਾ ਦਿੰਨੇ ਆ, ਵਿੱਚ ਨਹੀਂ ਹੈਗਾ ਕਿਤੇ ਇਹ। ਇਹ ਹੈਗਾ ਪਰ ਹਲੇ ਸਾਈਡਾਂ ਤੇ ਹੀ ਆ, ਹੋਰ ਨਹੀਂ ਹੈਗਾ ਵਿੱਚ। ਬਾਕੀ ਓਵਰਆਲ ਮੱਕੀ ਵਧੀਆ ਆਪਣੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਉਹ ਬੱਲੇ ਬੱਲੇ ਬੱਲੇ, ਉਰੇ ਤਾਂ ਹਾਈਟ ਹੀ ਬਹੁਤ ਆ। ਇੱਕ ਮਿੰਟ, ਫਰੰਟ ਕੈਮਰਾ ਕਰਕੇ ਦਿਖਾਉਣੇ ਆ। ਲੋ ਜੀ ਕਿਸਾਨ ਭਰਾਵੋ, ਇੰਨੀ ਹਾਈਟ ਆ ਇੱਥੇ ਆ ਕੇ। ਆਹ ਤਾਂ ਮੈਨੂੰ ਲੱਗਦਾ ਵੀ ਤਕਰੀਬਨ ਤਕਰੀਬਨ 7 ਫੁੱਟ ਦੇ ਕਰੀਬ ਪਹੁੰਚੀ ਪਈ ਆ। ਮੇਰਾ 5 ਫੁੱਟ 7 ਇੰਚ ਕੱਦ ਆ ਤੇ ਐਵੇਂ ਕਰੇ ਦੇਖ ਲਓ ਵੀ ਇੱਥੇ ਤੱਕ ਪੱਤੇ ਪਹੁੰਚੇ ਪਏ ਨੇ ਇਹਦੇ। ਤੇ ਮੈਂ ਬਹੁਤ ਥੋੜ੍ਹਾ ਥੋੜ੍ਹਾ ਮੱਕੀ ਦੇ ਵਿੱਚ ਦਿਖ ਪਾ ਰਿਹਾ ਤੁਹਾਨੂੰ। ਤੇ ਬਹੁਤ ਅੱਛੀ ਹਾਈਟ ਆ ਮੱਕੀ ਦੀ। 45, 46 ਦਿਨ ਲਾ ਲਓ, ਚਲੋ 46 ਦਿਨ ਦੀ ਉਮਰ ਦੇ ਵਿੱਚ ਮੱਕੀ ਨੇ ਬਹੁਤ ਸੋਹਣਾ ਕੱਦ ਕਰਿਆ ਆ। ਜਿਹੜਾ ਇੰਨਾ ਸੋਹਣਾ ਕੱਦ ਆ, ਇਹ ਮਿਹਨਤ ਬੋਲਦੀ ਆ। ਤੇ ਮੈਂ ਆਪਦੇ ਮੂੰਹੋਂ ਵਡਿਆਈ ਆਪਣੀ ਨਹੀਂ ਕਰਾਂਗਾ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਮਿਹਨਤ ਕੀਤੀ ਹੋਈ ਹੈਗੀ ਆ ਕਿ ਨਹੀਂ ਕੀਤੀ ਹੋਈ। ਤੇ ਕਿਸਾਨ ਭਰਾਵੋ, ਇੱਕ ਇੱਕ ਹੱਲ ਆ, ਮੱਕੀ ਜੇ ਕਣਕ ਤੋਂ ਬਾਅਦ ਪਾਲਣੀ ਆ, ਏਸੀਆਂ ਦਾ ਖਹਿੜਾ ਛੱਡਣਾ ਪੈਣਾ, ਘਰੇ ਜਿਹੜਾ ਆਪਾਂ ਬੈਠ ਕੇ ਸੌਂ ਲੈਂਦੇ ਆ ਉਹ ਛੱਡਣਾ ਪੈਣਾ। ਤੇ ਰਾਤ ਨੂੰ ਅਸੀਂ ਸਪਰੇਅ ਕਰਦੇ ਸੀ 6 ਵਜੇ ਤੋਂ ਲੈ ਕੇ 9 ਵਜੇ ਤੱਕ, ਸਵੇਰੇ ਸਪਰੇਅ ਕਰਦੇ ਸੀ 5 ਵਜੇ ਤੋਂ ਲੈ ਕੇ 7 ਵਜੇ ਤੱਕ। ਸਪਰੇਅ ਕਰਨ ਦਾ ਜਿਹੜਾ ਟਾਈਮ ਸੀ ਸੁਬਾਹ ਸ਼ਾਮ ਦਾ ਹੀ ਸੀ। ਤੇ ਯੂਰੀਆ ਰੇਹ ਆਪਾਂ ਪਾਣੀ ਵਿੱਚ ਰੱਖ ਰੱਖ ਕੇ ਕਾਫੀ ਲਾਇਆ। ਇੱਕ ਯੂਰੀਆ ਸਿੱਟੇ ਦਾ ਲਾਇਆ ਸੀ, ਉਦੋਂ ਪੱਤੇ ਐਵੇਂ ਮੱਚ ਗਏ ਸੀ। ਹੁਣ ਫਿਲਹਾਲ ਹਨੇਰੀ ਨੇ ਮਚਾਏ ਹੋਏ ਨੇ, ਉਦੋਂ ਯੂਰੀਆ ਰੇਹ ਨੇ ਮਚਾਤੇ ਸੀ। ਤੇ ਜਿਹੜਾ ਮੱਕੀ ਨੂੰ ਯੂਰੀਆ ਰੇਹ ਆ ਪਾਣੀ ਵਿੱਚ ਹੀ ਰੱਖ ਕੇ ਲਗਾਇਆ ਜਾਵੇ, ਤੇ ਇਹਨੂੰ ਡਾਇਰੈਕਟ ਯੂਰੀਆ ਰੇਹ ਲਗਾਉਣ ਦਾ ਕੋਈ ਇੰਨਾ ਫਾਇਦਾ ਨਹੀਂ ਹੈਗਾ। ਪਾਣੀ ਦੇ ਰਾਹੀਂ ਮੱਕੀ ਨੂੰ ਬਹੁਤ ਵਧੀਆ ਯੂਰੀਆ ਰੇਹ ਲੱਗਦਾ ਆ। ਤੇ ਇਹੀ ਕਿਸਾਨ ਭਰਾਵੋ, ਮੈਂ ਬਾਰ-ਬਾਰ ਤੁਹਾਨੂੰ ਅਪੀਲ ਕਰਾਂਗਾ ਵੀ ਕਣਕ ਤੋਂ ਬਾਅਦ ਮੱਕੀ ਕਾਮਯਾਬ ਆ, ਆਪਣੇ ਖੇਤਾਂ 'ਚ ਕਾਮਯਾਬ ਆ, ਬਾਕੀਆਂ ਦਾ ਚਲੋ ਆਪਾਂ ਕੁਛ ਕਹਿ ਨਹੀਂ ਸਕਦੇ। ਤੇ ਇਹ ਕੋਈ ਮਾੜੀ ਚੀਜ਼ ਨਹੀਂ ਹੈਗੀ। ਤੇ ਹੁਣ ਤਕਰੀਬਨ ਇਹ 80 ਦਿਨ ਤੇ ਇਹਦੀ ਆਪਣੇ ਕਟਾਈ ਕਰ ਲੈਣੀ ਆ। ਮਸਾਂ ਇਹਨੇ ਹੁਣ 35 ਕੁ ਦਿਨ ਖੇਤ ਵਿੱਚ ਹੋਰ ਖੜ੍ਹਨਾ। ਤਕਰੀਬਨ 23 ਅਪ੍ਰੈਲ ਦੀ ਬਿਜਾਈ ਆ, 13 ਜੁਲਾਈ ਨੂੰ ਆਪਾਂ ਨੇ ਇਹਦਾ ਸਾਈਲੇਜ ਪਾ ਦੇਣਾ ਕਿਸਾਨ ਭਰਾਵੋ। 13 ਜੁਲਾਈ ਨੂੰ ਸਾਈਲੇਜ ਪਾਉਣ ਤੋਂ ਬਾਅਦ 16-17 ਜੁਲਾਈ ਨੂੰ ਆਪਾਂ PR 126 ਝੋਨਾ ਲਾ ਦਾਂਗੇ। ਬਾਕੀ PR 126 ਝੋਨੇ ਦਾ ਜਿਵੇਂ ਵੀ ਰਿਜ਼ਲਟ ਆਊਗਾ, ਉਹਦਾ ਝਾੜ ਦਾ ਰਿਜ਼ਲਟ ਆਊਗਾ, ਉਹ ਆਪਾਂ ਤੁਹਾਡੇ ਨਾਲ YouTube ਤੇ ਸ਼ੇਅਰ ਕਰਦੇ ਰਹਿਣੇ ਹੁੰਦੇ ਆ। ਤੇ ਆ ਜਾਓ ਹੁਣ ਆਪਾਂ ਇੱਕ ਤੁਹਾਨੂੰ ਦਿਖਾ ਕੇ ਲੈ ਕੇ ਆਉਣੇ ਆ ਆਪਣੀ ਬਰਗਾਈ ਸਾਰਗੋ ਚਰੀ ਆ। ਕਿਸਾਨ ਭਰਾਵੋ, ਇਹ ਹੈਗੀ ਆ ਪਨੀਰੀ ਆਪਣੀ PR 126 ਝੋਨੇ ਦੀ, ਤੇ ਇਹ ਤਕਰੀਬਨ ਅੱਜ 10 ਕੁ ਦਿਨਾਂ ਦੀ ਹੋ ਚੁੱਕੀ ਆ। ਤੇ ਕਿਸਾਨ ਭਰਾਵੋ, ਇੱਕ ਗੱਲ ਦੱਸਿਓ ਵੀ ਇਹ ਆਪਣੀ ਹੀ ਤੁਹਾਨੂੰ ਸਿੱਧੀ ਲੱਗ ਰਹੀ ਆ, ਸਾਰੇ ਕਿਸਾਨ ਭਰਾਵਾਂ ਦੀਆਂ ਪਨੀਰੀਆਂ ਇਸ ਵਾਰੀ ਸਿੱਧੀਆਂ ਹੀ ਨੇ? ਇਹ ਤਕਰੀਬਨ ਆਪਾਂ ਨੇ 30 ਕਿਲੋ ਬੀਜ ਸੀ, ਇਹ 30 ਕਿਲੋ ਬੀਜ ਆਪਾਂ ਨੇ ਇਹ 7 ਵਿਸਵੇ ਚ ਪਾਇਆ ਆ। ਵੈਸੇ ਤਾਂ 6 ਵਿਸਵੇ ਚ ਪਾਉਣਾ ਬਣਦਾ ਸੀ, ਤੇ ਆਪਾਂ ਨੇ ਥੋੜ੍ਹਾ ਜਿਹਾ ਵੀ ਇਹਦਾ ਜਿਹੜਾ ਡੱਕਾ ਆ ਥੋੜ੍ਹਾ ਜਿਹਾ ਗਰੋਥ ਵੱਧ ਕਰ ਲਵੇ ਪਨੀਰੀ, ਹੈ ਨਾ, ਤਾਂ ਕਰਕੇ ਇੱਕ ਵਿਸਵਾ ਵਧਾਤਾ ਸੀ। 7 ਵਿਸਵੇ ਜਗ੍ਹਾ ਦੇ ਵਿੱਚ ਆਪਾਂ ਨੇ ਇਹ 30 ਕਿਲੋ ਬੀਜ ਪਾਇਆ ਸੀ। ਤੇ ਇੱਥੋਂ ਪਾਣੀ ਪੂਣੀ ਦੀ ਖਾਰ ਜਿਹੀ ਵੀ ਪੈ ਗਈ। ਚਲੋ ਆਪਣਾ ਮਸਲਾ ਹੱਲ ਹੋ ਜਾਊਗਾ, ਆਪਾਂ ਇਹਦੇ ਨਾਲ 4.5 ਕਿੱਲੇ ਬਸ ਝੋਨਾ ਲਾਉਣਾ ਆ, ਤੇ ਬਾਕੀ ਖੇਤ ਖਾਲੀ ਆ, ਉੱਧਰ ਆਪਾਂ ਹੋਰ ਪਨੀਰੀ ਰਲਾ ਦਾਂਗੇ।
ਤੇ ਆਹ ਵੀ ਦੇਖ ਲਓ ਜੀ, ਇਹਦੇ ਵੀ ਕਰ ਲਓ ਦਰਸ਼ਨ ਮੇਲੇ। ਇਹ ਵੀ ਮੱਕੀ ਦਾ ਸੈਕਿੰਡ ਵਰਜਨ ਆ। ਜਿਵੇਂ ਕਿ ਆਪਣੀ ਮੱਕੀ ਹੋ ਗਈ ਸਾਇਲੇਜ ਦੇ ਲਈ, ਇਹ ਸਾਇਲੇਜ ਦੇ ਲਈ ਆਪਾਂ ਨੇ ਚਰੀ ਦੀ ਬਿਜਾਈ ਕਰੀ ਹੋਈ ਆ। ਤੇ ਇਹਦਾ ਥੋੜ੍ਹਾ ਜਿਹਾ ਇੱਕ ਇਹ ਆ ਵੀ ਇਹਦਾ ਖਰਚਾ ਘੱਟ ਆ। ਇੱਕ ਤਾਂ ਇਹ ਪਾਣੀ ਬਹੁਤ ਘੱਟ ਲੈਂਦੀ ਆ, ਇਹਨੂੰ ਤਾਂ ਪਾਣੀ ਆਪਾਂ ਬਹੁਤ ਘੱਟ ਲਾਉਣੇ ਆ। ਤੇ ਹੁਣ ਵੀ ਦੇਖ ਲਓ ਸੁੱਕੀ ਪਈ ਆ ਇਹ, ਇਹਨੂੰ ਕੋਈ ਬਾਹਲੇ ਪਾਣੀ ਦੀ ਲਾਉਣ ਦੀ ਲੋੜ ਨਹੀਂ ਪੈਂਦੀ, ਇਹਦੇ ਪੱਤੇ ਮੁਰਝਾਉਂਦੇ ਨਹੀਂ ਹੈਗੇ। ਤੇ ਕਿਤੇ ਨਾ ਕਿਤੇ ਪਾਣੀ ਦਾ ਖਰਚਾ ਜ਼ਰੂਰ ਘੱਟ ਆ ਤੇ ਰੇਹਾਂ ਸਪਰੇਹਾਂ ਦਾ ਵੀ 10 ਕੁ ਪਰਸੈਂਟ ਖਰਚਾ ਘੱਟ ਆ। ਚਲੋ 10% ਨੂੰ ਤਾਂ ਜ਼ਿਮੀਂਦਾਰ ਗੋਲਦੇ ਕੀ ਨੇ ਹਨਾ, ਵੀ 10% ਦਾ ਕੀ ਘੱਟ ਹੋਇਆ। ਤੇ ਇਹਦੀ ਵੀ ਹਾਈਟ ਅੱਛੀ ਆ ਇਹਦੀ ਹਾਈਟ, ਪਰ ਇਹਦਾ ਜਿਹੜਾ ਬਰਥ ਸਟੇਜ ਆ ਉਹੀ 23 ਅਪ੍ਰੈਲ ਦੀ ਆ ਮੱਕੀ ਦੇ ਮੁਕਾਬਲੇ, ਤੇ ਅੱਜ 8 ਜੂਨ ਹੋ ਚੁੱਕੀ ਆ ਤੇ ਇਹ ਵੀ 45 ਕੁ ਦਿਨਾਂ ਦੀ ਉਮਰ ਤੇ ਹੋ ਚੁੱਕੀ ਆ। ਪਰ ਇਹਦਾ ਜਿਹੜਾ ਵਿਸਤਾਰ ਆ ਦੋਸਤੋ, ਸਾਈਡਾਂ ਤੇ ਨੂੰ ਜ਼ਿਆਦੇ ਆ, ਤੇ ਇਹਦਾ ਜਿਹੜਾ ਟਾਂਡਾ ਆ ਬਹੁਤ ਮੋਟਾ ਗੰਨੇ ਵਾਂਗੂ। ਉਹਨਾਂ ਨੇ ਵੀ ਦੱਸਿਆ ਸੀ ਬਾਈਆਂ ਨੇ ਵੀ ਇਹ ਗੰਨੇ ਵਾਂਗੂ ਮੋਟਾ ਆ। ਤੇ ਤਕਰੀਬਨ ਤਕਰੀਬਨ ਦੇਖ ਲਓ ਵੀ ਇਹਦੀ ਆਹ ਚੀਜ਼ ਦੀ ਗਰੋਥ ਜ਼ਿਆਦੇ ਆ, ਤਾਂ ਕਰਕੇ ਇਹਦਾ ਝਾੜ ਮੱਕੀ ਦੇ ਮੁਕਾਬਲੇ ਜ਼ਿਆਦਾ ਰਹਿੰਦਾ ਆ। ਤੇ ਕਿਸਾਨ ਭਰਾਵੋ, ਇਹਦੀ ਜਿਹੜੀ 45 ਦਿਨਾਂ ਦੀ ਹਾਈਟ ਆ, ਉਹ ਤੁਸੀਂ ਤਕਰੀਬਨ ਦੇਖ ਸਕਦੇ ਹੋ ਵੀ ਮੱਕੀ ਦੇ ਮੁਕਾਬਲੇ ਤਾਂ ਘੱਟ ਆ, ਮੱਕੀ ਦੇ ਮੁਕਾਬਲੇ ਦਾ ਗਿੱਠ ਸਾਰਾ ਫਰਕ ਹੈਗਾ, ਪਰ ਇਹਦਾ ਵਿਸਤਾਰ ਸਾਈਡਾਂ ਤੇ ਨੂੰ ਜ਼ਿਆਦਾ ਹੋ ਗਿਆ, ਇਹਦਾ ਝਾੜ ਮੱਕੀ ਦੇ ਮੁਕਾਬਲੇ ਜ਼ਿਆਦਾ ਨਿਕਲਦਾ ਆ। ਬਾਕੀ ਜਿਵੇਂ ਇਹਦਾ ਸਾਇਲਜ ਬਣੂਗਾ, ਆਪਾਂ ਸਾਰੀਆਂ ਰਿਪੋਰਟਸ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਆਪਣੇ YouTube channel ਤੇ, ਤਾਂ ਜੋ ਆਪਾਂ ਹਰ ਇੱਕ ਚੀਜ਼ ਜਿਹੜੀ ਸਹੀ ਆ ਸਹੀ ਕਹਿਣੇ ਆ, ਗਲਤ ਨੂੰ ਗਲਤ ਕਹਿਣੇ ਆ। ਆਪਣਾ ਕੋਈ ਐਡਵਾਂਟਾ ਵਾਲਿਆਂ ਦੀ ਇਹਦਾ ਚਰੀ ਨਾਲ ਕੋਈ ਲੈਣਾ ਨਹੀਂ ਦੇਣਾ ਨਹੀਂ ਵੀ ਆਪਾਂ ਨੂੰ ਚੰਗਾ ਕਹੀ ਚੱਲੀਏ। ਜੇ ਮਾੜੀ ਹੋਊਗੀ ਮਾੜਾ ਕਹਾਂਗੇ, ਚੰਗੀ ਹੋਊਗੀ ਚੰਗੀ ਕਹਾਂਗੇ। ਪਰ ਇਹਦੀ ਜਿਹੜੀ ਮਿਹਨਤ ਆ ਉਹ ਘੱਟ ਆਈ ਆ, ਮੱਕੀ ਦੇ ਮੁਕਾਬਲੇ ਘੱਟ ਆਈ ਆ। ਜਿਹੜੇ ਕਿਸਾਨ ਭਰਾ ਥੋੜ੍ਹਾ ਜਿਹਾ ਨਾ ਇੱਦਾਂ ਸਮਝਦੇ ਨੇ ਵੀ ਕਣਕ ਤੋਂ ਬਾਅਦ ਮੱਕੀ ਉਗਾਉਣੀ ਔਖੀ ਆ, ਸਾਡੇ ਕੋਲੋਂ ਧੁੱਪ 'ਚ ਖੇਤ ਜਾ ਨਹੀਂ ਹੁੰਦਾ, ਇੰਨੀਆਂ ਰੇਹਾਂ ਸਪਰੇਹਾਂ ਅਸੀਂ ਨਹੀਂ ਕਰ ਸਕਦੇ, ਉਹ ਬਰਗਾਈ ਸਾਰਗੋ ਦੀ ਬਿਜਾਈ ਕਰ ਸਕਦੇ ਨੇ, ਉਹ ਇਹਦਾ ਅਚਾਰ ਪਾ ਸਕਦੇ ਨੇ। ਉਹਨਾਂ ਲਈ ਤਾਂ ਇਹ ਬਹੁਤ ਵਧੀਆ ਚੀਜ਼ ਕਹਿ ਸਕਦੇ ਹਾਂ ਵੀ ਇਹ ਗਰਮੀ ਗੁਰਮੀ ਝੱਲ ਲੈਂਦੀ ਆ, ਪਰ ਮੱਕੀ ਨਹੀਂ ਝੱਲਦੀ ਹੈਗੀ। ਮੱਕੀ ਦਾ ਦਿਨ ਦੇ ਵਿੱਚ ਦਿਨੇ ਆ ਕੇ ਪਾਣੀ ਵੀ ਲਾਉਣਾ ਪੈਂਦਾ ਵੀ ਬੱਤੀਆਂ ਜਿਹੀਆਂ ਬਣ ਜਾਂਦੀਆਂ ਨੇ ਕਿਤੇ ਜੇ ਇਹਨੂੰ ਰਾੜਾ ਜਿਹਾ ਲੱਗ ਜਾਵੇ, ਮੱਕੀ ਤਾਂ ਫਿਰ ਪਿੱਛੇ ਹੀ ਰਹਿ ਜਾਂਦੀ ਆ। ਤੇ ਇਹਦਾ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਹਾਈਟ ਹੂਟ ਵੀ ਚੰਗੀ ਆ। ਲੋ ਬਾਕੀ ਤੁਹਾਨੂੰ ਬੈਕ ਕੈਮਰੇ ਵਿੱਚ ਪੂਰਾ ਖੇਤ ਦਿਖਾ ਦਿੰਨੇ ਆ। ਤੇ ਚੰਗੀ ਆ ਹਾਈਟ ਤਾਂ ਇਹਦੀ, ਬਰਗਾਈ ਸਾਰਗੋ ਵਧੀਆ ਚੀਜ਼ ਆ, ਇੰਨੀ ਮਾੜੀ ਵੀ ਨਹੀਂ ਹੈਗੀ ਜਿੰਨੀ ਦੁਨੀਆ ਨੇ ਬਣਾਈ ਹੋਈ ਆ। ਬਾਕੀ ਆਪਾਂ ਤੁਹਾਨੂੰ ਸਾਰਾ ਦੱਸ ਦਾਂਗੇ ਡਿਟੇਲ ਦੇ ਵਿੱਚ, ਪਸ਼ੂਆਂ ਨੂੰ ਚਾਰ ਕੇ ਵੀ ਦੱਸ ਦੇਵਾਂਗੇ। ਤੇ ਕੈਮਰੇ ਕੰਨੀਓਂ ਆਪਾਂ ਨੂੰ ਮਾਰ ਪੈ ਰਹੀ ਆ। ਹੁਣ ਆਪਣੇ ਕੋਲੇ ਆਈਫੋਨ 8 ਆ, ਇਹ ਆਈਫੋਨ 8 ਦੇ ਵਿੱਚ ਕੁਆਲਿਟੀ ਠੀਕ ਠਾਕ ਜਿਹੀ ਆਉਂਦੀ ਆ, ਇਹਦੇ ਨਾਲ ਹੀ ਆਪਾਂ ਵਲੌਗ ਵਗੈਰਾ ਬਣਾ ਦਿੰਨੇ ਆ। ਤੇ ਆਪਣਾ ਮੋਬਾਈਲ ਫੋਨ ਦਿੱਲੀ ਗਿਆ ਹੋਇਆ ਠੀਕ ਹੋਣ ਦੇ ਲਈ, ਦਿੱਲੀ ਤੋਂ ਠੀਕ ਹੋ ਕੇ ਆ ਜਾਵੇ ਨਾਲ ਦੀ ਨਾਲ, ਉਹਦੇ ਵਿੱਚ ਡਾਟਾ ਵੀ ਬਹੁਤ ਆ, ਤਾਂ ਹੀ ਮੈਂ ਠੀਕ ਕਰਵਾ ਰਿਹਾ। ਨਹੀਂ ਤਾਂ ਉਹ ਹੈਰੋਨ ਇੰਨਾ ਕੁ ਜ਼ਿਆਦਾ ਵੱਢਦਾ ਸੀ ਵੀ ਉਹਨੂੰ ਠੀਕ ਕਰਾਉਣ ਦੇ ਲਈ ਕੋਈ ਕਹਿੰਦੇ ਨਹੀਂ ਵੀ ਇਹਨੂੰ ਠੀਕ ਕਰਾ। 85% ਖਤਮ ਸੀ ਫੋਨ, 15% 'ਚ ਆਉਂਦਾ ਸੀ।
ਤੇ ਆਪਾਂ 85% ਠੀਕ ਕਰਵਾ ਰਹੇ ਹਾਂ। ਚਲੋ ਜਿਵੇਂ ਵੀ ਹੋਵੇਗਾ ਕਰਵਾਵਾਂਗੇ ਤਾਂ ਸਹੀ ਇੱਕ ਵਾਰੀ, ਬਾਕੀ ਚਲੋ ਦੇਖਦੇ ਹਾਂ। ਆਜੋ ਤੁਹਾਨੂੰ ਮੱਕੀ 3396 ਵੀ ਦਿਖਾ ਕੇ ਲੈ ਕੇ ਆਉਣਾ। ਪਹਿਲਾਂ 1844 ਆਪਾਂ ਦੇਖ ਆਏ ਤੇ ਉਹ ਘੇਰਾ ਰਿਹਾ ਪਰਲੇ ਪਾਸੇ, ਉਹ 3396 ਦਾ, ਉਹ ਵੀ ਦਿਖਾ ਕੇ ਲੈ ਕੇ ਆਉਣੇ ਆ। ਪਾਣੀ ਲਗਾ ਕੇ ਥੋੜ੍ਹੀ ਜਿਹੀ ਰੂਹ ਮੱਕੀ ਦੀ ਜਿਹੜੀ ਚੰਗੀ ਹੋ ਜਾਂਦੀ ਆ, ਰੂਹ ਚੰਗੀ ਹੋਣ ਕਰਕੇ ਗਰੋਥ ਵੀ ਚੰਗੀ ਕਰ ਲੈਂਦੀ ਆ। ਤੇ ਇਸ ਵਾਰੀ ਟਾਂਡੇ ਦੀ ਗਰੋਥ ਬਹੁਤ ਵਧੀਆ 3396 ਦੀ। 1844 ਦਾ ਪੱਤਾ ਚੌੜਾ, 3396 ਦੀ ਟਾਂਡੇ ਦੀ ਗਰੋਥ ਬਹੁਤ ਅੱਛੀ ਆ। ਇਹ ਜਿਹੜੀ ਟਾਂਡੇ ਦੀ ਗਰੋਥ ਆ, ਇਹਦੇ ਕਰਕੇ ਫਿਰ ਇਹਦਾ ਝਾੜ ਭਾਈ ਦੇਖੋ ਜ਼ਿਆਦਾ ਆਉਣਾ ਹੀ ਆਉਣਾ। ਟਾਂਡੇ ਦੀ ਗਰੋਥ ਦੇਖ ਸਕਦੇ ਹੋ ਵੀ ਥੋੜ੍ਹੀ ਜਿਹੀ ਸਿੱਧੀ ਰਹਿ ਗਈ ਸੀ, ਕਿਉਂਕਿ ਇੱਥੇ ਜਰਮੀਨੇਸ਼ਨ ਥੋੜ੍ਹਾ ਜਿਹਾ ਕਰੰਡ ਹੋ ਗਈ ਸੀ। ਵੈਸੇ ਮੱਕੀ ਕਰੰਡ ਨਹੀਂ ਹੁੰਦੀ ਹੁੰਦੀ, ਪਰ ਕਿਵੇਂ ਨਾ ਕਿਵੇਂ ਤਰੀਕੇ ਕਰਕੇ ਕਰੰਡ ਜ਼ਰੂਰ ਹੋ ਗਈ ਸੀ। ਆਹ ਦੇਖੋ ਕਿਤੇ ਕਿਤੇ ਸਿੱਧੀ ਆ ਉਹ ਜੇ, ਪਰ ਟਾਂਡੇ ਨੇ ਜਿਹੜੇ ਇਹਦੇ ਚੌੜੇ ਹੋ ਗਏ। ਤੇ ਇਹਨੂੰ ਬੰਨ ਰੋ ਵਾਲੀ ਮਸ਼ੀਨ ਤਾਂ ਲਾਟ ਮਾਰੂਗੀ ਇਹਨੂੰ ਸਾਈਲੇਜ ਪਾਉਣ ਦੇ ਲਈ। ਇਹਨੂੰ ਤਾਂ ਤਕੜੀ ਮਸ਼ੀਨ ਹੀ ਆਪਾਂ ਨੂੰ ਲਿਆਉਣੀ ਪੈਣੀ ਆ ਕਿਤੋਂ, ਤਕੜੀ ਮਸ਼ੀਨਰੀ ਹੀ ਇਹਦਾ ਸਾਈਲੇਜ ਪਾਵੇਗੀ। ਮਾੜੀ ਧੀੜੀ ਮਸ਼ੀਨਰੀ ਨੇ ਤਾਂ ਇਹਦਾ ਸਾਈਲੇਜ ਪਾਉਣ ਤੋਂ ਵੀ ਇਨਕਾਰ ਕਰ ਦੇਣਾ। ਟਾਂਡੇ ਦੀ ਗਰੋਥ ਬਹੁਤ ਅੱਛੀ ਆ। ਆਜੋ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿੰਨੇ ਆ। ਲੋ ਜੀ, ਬਾਹਾਂ ਵਰਗੇ ਟਾਂਡੇ ਤਾਂ ਚੌੜੇ ਇਹਦੇ ਹੁਣੇ ਹੋਏ ਪਏ ਨੇ, ਗੁੱਟ ਵਰਗੇ, ਗੁੱਟ ਵਰਗੇ ਚੌੜੇ, ਡੋਲਿਆਂ ਵਰਗੇ ਚੌੜੇ ਟਾਂਡੇ ਹੋ ਜਾਣਗੇ ਜਦ ਨੂੰ ਇਹਦਾ ਸਾਈਲੇਜ ਪਾਉਣਾ। ਅੱਜ ਇਹਦੀ ਉਮਰ ਹੋ ਗਈ 45 ਦਿਨਾਂ ਦੀ ਤੇ ਇਹਦੀ ਵੀ ਹਾਈਟ ਬਹੁਤ ਅੱਛੀ ਆ। ਇੱਕ ਮਿੰਟ ਦਿਖਾਉਣਾ। ਇੱਕ ਨਾ ਕਿਸਾਨ ਭਰਾ ਪੁੱਛ ਰਹੇ ਸੀ ਵੀ ਮੱਕੀ ਨੂੰ ਕਿੰਨੇ ਦਿਨਾਂ ਬਾਅਦ ਪਾਣੀ ਲੱਗਣਾ ਚਾਹੀਦਾ। ਤੇ ਕਿਸਾਨ ਭਰਾਵੋ, ਆਪਾਂ ਤੀਜੇ ਦਿਨ ਪਾਣੀ ਲਾਉਣੇ ਆ, 48 ਘੰਟਿਆਂ ਬਾਅਦ ਪਾਣੀ ਲੱਗ ਜਾਂਦਾ ਹੈ। ਅੱਜ ਆਪਾਂ ਦੁਪਹਿਰੇ ਇਹਦੇ ਵਿੱਚ ਪਾਣੀ ਲਗਾਤਾ ਸੀ, 12 ਵਜੇ ਮੋਟਰ ਬੰਦ ਕਰਤੀ ਸੀ ਤੇ ਹੁਣ ਖੁੱਲ੍ਹਾ ਹੀ ਛੱਡ ਦਿੰਦੇ ਆ, ਬੈੱਡਾਂ ਦੇ ਉੱਪਰ ਦੀ ਪਾਣੀ ਫਿਰ ਜਾਂਦਾ ਹੈ। ਤੇ ਸ਼ਾਮ ਨੂੰ ਦੇਖ ਲਓ ਵੀ ਇਹ ਫੇਰ ਖਾਲੀਆਂ ਅੱਧੀਆਂ ਅੱਧੀਆਂ ਰਹਿ ਗਈਆਂ। ਤੇ 8 ਜੂਨ ਨੂੰ ਇਹਨੂੰ ਅੱਜ ਪਾਣੀ ਲੱਗਿਆ। 8 ਜੂਨ ਤੋਂ ਬਾਅਦ ਹੁਣ ਇਹਨੂੰ 9 ਤਰੀਕ ਛੱਡ ਕੇ 10 ਜੂਨ ਨੂੰ ਪਾਣੀ ਫੇਰ ਲੱਗਣਾ। 48 ਘੰਟਿਆਂ ਬਾਅਦ ਆਪਾਂ ਬਿੰਦੇ ਬਿੰਦੇ ਪਾਣੀ ਲਾ ਰਹੇ ਹਾਂ ਮੱਕੀ ਨੂੰ। ਤੇ ਤੁਸੀਂ ਵੀ ਕਿਸਾਨ ਭਰਾਵੋ, ਪਾਣੀ ਮੱਕੀ ਨੂੰ ਹੁਣ ਜ਼ਿਆਦਾ ਹੀ ਲੱਗਣਗੇ। ਹੁਣ ਮੱਕੀ ਨੂੰ ਤਕਰੀਬਨ ਇੱਕ ਕਿਸਾਨ ਭਰਾ ਦੱਸ ਰਿਹਾ ਵੀ 5 ਦਿਨਾਂ ਬਾਅਦ ਪਾਣੀ ਲਾਉਣੇ ਆ। 5 ਦਿਨਾਂ ਬਾਅਦ ਪਾਣੀ ਲਾਵਾਂਗੇ ਕਿਸਾਨ ਭਰਾਵੋ, ਮੱਕੀ ਦੀਆਂ ਬੱਤੀਆਂ ਬਣ ਜਾਣੀਆਂ ਨੇ, ਖਤਮ ਹੋ ਜਾਣਾ ਆ। ਕਿਰਪਾ ਕਰਕੇ ਖੇਤ ਆ ਜਿਹੜਾ ਗੇੜਾ ਰੱਖੋ, ਬਾਰ-ਬਾਰ ਗੇੜਾ ਰੱਖਦੇ ਰਹੋ ਤੇ ਮੱਕੀ ਨੂੰ ਜਿਹੜਾ ਪਾਣੀ ਆ ਤਕਰੀਬਨ ਤਕਰੀਬਨ ਦੂਜੇ ਤੋਂ ਤੀਜੇ ਦਿਨ ਬਾਅਦ, 48 ਘੰਟਿਆਂ ਬਾਅਦ ਜ਼ਰੂਰ ਲਗਾਓ, ਲੱਗਣਾ ਹੀ ਚਾਹੀਦਾ। 72 ਘੰਟੇ ਤਾਂ ਲਾਸਟ ਆ, 72 ਘੰਟਿਆਂ ਬਾਅਦ ਤਾਂ ਪੱਕਾ ਲਗਾਓ। ਮੈਂ ਤਾਂ ਕਹਿੰਦਾ 48 ਘੰਟਿਆਂ ਬਾਅਦ ਹੀ ਮੱਕੀ ਨੂੰ ਤੁਸੀਂ ਨਾਲ ਦੀ ਨਾਲ ਪਾਣੀ ਲਗਾ ਦਿਆ ਕਰੋ ਜੀ। ਤੇ ਬਹੁਤ ਸਾਰੇ ਕਿਸਾਨ ਭਰਾ ਨੇ ਇੱਕ ਆਹ ਗੱਲ ਪੁੱਛਦੇ ਨੇ ਵੀ ਮੱਕੀ ਦੇ ਨਾ ਪੱਤੇ ਫੁੱਕ ਰਹੇ ਨੇ। ਆਹ ਦੇਖੋ ਮੱਕੀ 'ਚ ਦੇਖ ਲਓ, ਆਪਣੇ ਪਾਣੀ ਵੀ ਖੜਾ ਫਿਰ ਵੀ ਪੱਤੇ ਫੁੱਕ ਰਹੇ ਨੇ। ਇਹ ਕਾਰਨ ਆ ਵੀ ਇੱਧਰ ਜਿਹੜਾ ਖੇਤ ਆ ਸੁੱਕਾ ਆ, ਆਹ ਖੇਤ ਦੇ ਸੁੱਕੇ ਦੇ ਵਿੱਚੋਂ ਤੱਤੀਆਂ ਹਵਾਵਾਂ ਆਉਂਦੀਆਂ ਨੇ, ਟੈਂਪਰੇਚਰ ਬਹੁਤ ਹਾਈ ਆ, ਤਾਂ ਸਾਈਡਾਂ ਤੇ ਜਿਹੜੀ ਮੱਕੀ ਹੁੰਦੀ ਆ ਉਹਦੇ ਪੱਤੇ ਫੁੱਕ ਜਾਂਦੇ ਨੇ। ਤੇ ਆਹ ਆਪਾਂ ਜਿਹੜੀ ਨੀਵੀਂ ਚੀਜ਼ ਤੁਹਾਨੂੰ ਦਿਖ ਰਹੀ ਹੈ, ਚਰੀ ਬੀਜਤੀ, ਜਿੱਥੇ ਬੀ ਮੁੱਕ ਗਿਆ ਸੀ। ਬੀ ਫਿਰ ਆਪਾਂ ਨੇ ਚੱਲ ਇੱਕ ਸਿਆੜੇ ਹੱਥਾਂ ਵਾਲੇ ਦੇ ਨਾਲ ਨਾ ਛਿੱਟਾ ਜਿਹਾ ਮਾਰ ਕੇ ਚਰੀ ਦਾ ਦੇਤਾ ਸੀ। ਤੇ ਇਹ ਬਰਗਾਈ ਸਾਰਗੋ ਚਰੀ ਆ, ਇਹ ਤੁਸੀਂ ਦੇਖ ਸਕਦੇ ਹੋ ਵੀ ਇਹਦੀ ਗਰੋਥ ਨਹੀਂ ਹੋਈ। ਇਹਦਾ ਗਰੋਥ ਨਾ ਹੋਣ ਦਾ ਕਾਰਨ ਇਹ ਆ ਕਿਸਾਨ ਭਰਾਵੋ, ਇਹਨੇ ਇੱਥੋਂ ਕੀ ਕੀ ਮੇੜੇ ਬਣਾ ਲਏ ਬਰਗਾਈ ਸਾਰਗੋ ਨੇ।
ਆਹ ਦੇਖੋ ਕਿੰਨੇ ਕਿੰਨੇ ਮੇੜੇ ਬਣਾ ਲਏ, ਤਾਂ ਕਰਕੇ ਇਹਦੀ ਗਰੋਥ ਨਹੀਂ ਹੋਈ। ਇਹ ਹੁਣ ਆਪਾਂ ਚਾਰ ਲਾਂਗੇ ਪਸ਼ੂਆਂ ਨੂੰ ਪੱਠਿਆਂ ਦੇ ਲਈ, ਇੱਕ ਦਿਨ ਵੱਢ ਕੇ ਲੈ ਜਾਂਗੇ ਸਾਰੇ ਹੀ। ਤੇ ਇਹ ਇਹਨਾਂ ਕਾਰਨਾਂ ਕਰਕੇ ਬਰਗਾਈ ਸਾਰਗੋ ਕਿਤੇ ਨਾ ਕਿਤੇ ਪਿਟ ਰਹੀ ਆ। ਇਹਦੀ ਜਿਹੜੀ ਬਿਜਾਈ ਆ, ਜਿਹੜੀ ਪ੍ਰੋਪਰ ਆ, ਉਹ ਨਿਊਮੈਟਿਕ ਪਲਾਂਟਰ ਨਾਲ ਕੀਤੀ ਜਾਂਦੀ ਆ। ਇਹਨੂੰ ਨਿਊਮੈਟਿਕ ਪਲਾਂਟਰ ਨੇ ਇੱਕ ਇੱਕ ਦਾਣਾ ਚੱਕ ਕੇ ਹੀ ਲਾਉਣਾ ਹੁੰਦਾ ਆ, ਤਾਂ ਇੱਕ ਇੱਕ ਦਾਣੇ ਦੇ ਨਾਲ ਇਹਦੀ ਬਿਜਾਈ ਪ੍ਰੋਪਰ ਹੁੰਦੀ ਆ। ਇੱਦਾਂ ਦੋ ਤਿੰਨ ਦਾਣੇ ਪੈ ਜਾਂਦੇ ਨੇ ਤੇ ਉਹ ਬਿਜਾਈ ਗਲਤ ਹੋ ਜਾਂਦੀ ਆ। ਲੋ ਜੀ ਕਿਸਾਨ ਭਰਾਵੋ, ਦੇਖ ਲਓ ਮੱਕੀ ਦੀ ਹਾਈਟ। ਇਹ ਵੀ ਕਿਤੇ ਨਾ ਕਿਤੇ 7 ਫੁੱਟ ਤੱਕ ਹਾਈਟ ਕਰ ਚੁੱਕੀ ਆ। ਵਿੱਚ ਹੁਣ ਗਿੱਲਾ ਆ, ਆਪਾਂ ਗਿੱਲੇ ਦੇ ਵਿੱਚ ਨਹੀਂ ਵੜਿਆ ਜਾਣਾ ਹੈਗਾ, ਚਲੋ ਫੇਰ ਕਦੇ ਆਪਾਂ ਦਿਖਾ ਦਾਂਗੇ ਤੁਹਾਨੂੰ। ਇਹ ਵੀ 45 ਦਿਨਾਂ ਦੀ ਇਹਦੀ ਉਮਰ ਆ। 45 ਦਿਨਾਂ ਦੀ ਮੱਕੀ ਦਾ ਹੁਣ ਤੁਸੀਂ ਰਿਸਪੌਂਸ ਆਪ ਚੈੱਕ ਕਰਕੇ ਦੱਸ ਦਿਓ ਵੀ ਕਿਵੇਂ ਦਾ ਆ ਰਿਹਾ। ਤੇ ਇਸ ਵਾਰੀ ਮੱਕੀ ਵਧੀਆ, ਕੋਈ ਮਾੜੀ ਨਹੀਂ ਹੈਗੀ। ਕਣਕ ਤੋਂ ਬਾਅਦ ਵਾਲੀ ਮੱਕੀ ਵੀ ਅੱਛੀ ਹੋ ਗਈ, ਆਲੂ ਵਾਲੀਆਂ ਮੱਕੀਆਂ ਵੀ ਵਧੀਆ ਨੇ। ਤੇ ਆਲੂ ਵਾਲੀ ਮੱਕੀ ਦਾ ਮੰਡੀ ਦੇ ਵਿੱਚ ਰੇਟ ਪਕਾਵੀਂ ਮੱਕੀ ਦਾ ਵੀ ਅੱਛਾ ਲੱਗ ਰਿਹਾ। ਤਕਰੀਬਨ 2000 ਤੋਂ ਲੈ ਕੇ 2200 ਤੱਕ ਸੁੱਕੀ ਮੱਕੀ ਦਾ ਰੇਟ ਲੱਗੀ ਜਾ ਰਿਹਾ ਤੇ 1200 ਤੋਂ ਲੈ ਕੇ 1500 ਦੇ ਏੜ ਗੇੜ ਗਿੱਲੀ ਮੱਕੀ ਦਾ ਰੇਟ ਲੱਗੀ ਜਾ ਰਿਹਾ। ਤੇ ਆਲੂ ਵਾਲੀਆਂ ਮੱਕੀਆਂ ਤਕਰੀਬਨ 90-90 ਹਜ਼ਾਰ ਦੇ ਏੜ ਗੇੜ ਕਿੱਲਾ ਨਿਕਲ ਰਿਹਾ, ਜਿਹਨੂੰ ਕਿ ਆਪਾਂ 4.75 ਵਿੱਘਿਆਂ ਦਾ ਕਿੱਲਾ ਕਹਿ ਦਿੰਦੇ ਆ। ਉਹ ਵਾਲਾ ਕਿੱਲਾ 90-90 ਹਜ਼ਾਰ ਚ ਦੱਸ ਰਹੇ ਨੇ ਜਿਨ੍ਹਾਂ ਦੇ ਤਕੜੀਆਂ ਨਿਕਲ ਰਹੀਆਂ ਨੇ। ਤੇ ਇਸ ਵਾਰੀ ਜਿਹੜੇ ਅਚਾਰ ਦੇ ਲਈ, ਸਾਈਲੇਜ ਦੇ ਲਈ ਆਲੂ ਵਾਲੀਆਂ ਮੱਕੀਆਂ ਦੇ ਸੌਦੇ ਹੋਏ ਨੇ, ਉਹ ਵੀ ਪੂਰੇ ਹਾਈ ਰੇਟ ਤੇ ਹੀ ਹੋ ਰਹੇ ਨੇ। ਉੱਕਾ ਪੁੱਕਾ 50,000 ਦਾ ਕਿੱਲਾ ਗਿਆ, ਜਿਹੜਾ ਤਕੜੀ ਮੱਕੀ ਆ ਆਲੂ ਵਾਲੀ, ਉਹਦਾ ਉੱਕਾ ਪੁੱਕਾ 50,000 ਅਗਲੇ ਨੇ ਮੰਗ ਲਿਆ, 50,000 ਅਗਲੇ ਨੂੰ ਮਿਲਿਆ, ਵੱਟ ਤੇ ਬੈਠ ਗਿਆ ਅਗਲਾ, ਵੱਢ ਕੇ ਲੈ ਗਏ। ਤੇ ਜੇਕਰ ਕੁਆਂਟਲਾਂ ਦੇ ਵਿੱਚ ਗੱਲ ਕਰੀਏ ਤਾਂ 300 ਰੁਪਏ ਕੁਆਂਟਲ ਦੇ ਆਸ-ਪਾਸ ਟੋਕਾ ਕਰਕੇ ਟੋਏ ਤੱਕ ਪਹੁੰਚ, ਟੋਕਾ ਕਰਕੇ ਟੋਏ ਤੱਕ ਪਹੁੰਚ ਦਾ 300 ਰੁਪਏ ਪਰ ਕੁਆਂਟਲ ਦੇ ਆਸ-ਪਾਸ ਜਿਹੜਾ ਕਿ ਗਿਆ ਆ। 250 ਕੁਆਂਟਲ ਇਹ ਮੱਕੀ ਨਿਕਲ ਆਉਂਦੀ ਆ ਆਲੂਆਂ ਤੋਂ ਬਾਅਦ ਵਾਲੀ, ਤੇ ਇਹ ਵੀ ਤਕਰੀਬਨ ਆਪਣੀ 225 ਕੁਆਂਟਲ ਤੱਕ ਪੱਕੀ ਨਿਕਲ ਆਵੇਗੀ। 250 ਵੀ ਹੋ ਸਕਦੀ ਆ, ਜਿਹੜੇ ਹਿਸਾਬ ਨਾਲ ਟਾਂਡੇ ਦੀ ਮੋਟਾਈ ਆ, ਤੁਸੀਂ ਆਪ ਦੇਖ ਸਕਦੇ ਹੋ। ਤੇ ਇਹ ਵੀ 225 ਲੈ ਕੇ 250 ਤੱਕ ਨਿਕਲ ਆਵੇਗੀ। ਤੇ 250 ਤੱਕ ਮੱਕੀ ਆ ਜਿਹੜੀ ਆਲੂ ਵਾਲੀ ਨਿਕਲ ਰਹੀ ਹੈ। ਇਹੋ ਜਿਹੀ ਗੱਲ ਨਹੀਂ, ਕਈ ਕਿਸਾਨ ਭਰਾ ਕਹਿ ਰਹੇ ਸੀ ਵੀ ਇਸ ਵਾਰ ਮੱਕੀਆਂ ਦੇ ਝਾੜ ਘੱਟ ਨੇ, ਪਰ ਸਾਈਲੇਜ ਵਾਲੇ ਵੀਰ ਦੱਸ ਰਹੇ ਨੇ ਵੀ 250 ਤੱਕ ਕੁਆਂਟਲ ਜਿਹੜਾ ਕਿੱਲੇ ਦੇ ਵਿੱਚੋਂ ਹੋ ਜਾਂਦੇ ਨੇ। ਤੇ 300 ਰੁਪਏ ਗਾਹਾਂ ਟੋਕਾ ਕਰਕੇ ਪਹੁੰਚ ਆ ਤਾਂ 75,000 ਦਾ ਕਿੱਲਾ ਹੋ ਗਿਆ, ਤਾਂ ਬਹੁਤ ਆ 75,000 ਦਾ ਕਿੱਲਾ ਵੀ। ਤੇ ਉਹਨਾਂ ਦਾ 15,000 ਖਰਚਾ ਤੇ 60,000 ਰੁਪਏ ਉਹਨਾਂ ਨੂੰ ਬਚ ਰਹਿੰਦਾ ਆ। ਤੇ ਜਿਹੜਾ ਖਰੀਦ ਰਿਹਾ ਬੰਦਾ, ਉਹਨੂੰ ਦੋਸਤੋ 75,000 ਦਾ ਕਿੱਲਾ ਖਰੀਦਣਾ ਵੀ ਬਹੁਤ ਔਖਾ। ਜੇਕਰ ਉਹਦੇ ਕੋਲੇ ਪੰਜ ਪਸ਼ੂ ਨੇ, ਉਹਨੂੰ 2 ਕਿੱਲਿਆਂ ਦਾ ਸਾਈਲੇਜ ਖਰੀਦ ਕੇ ਪਾਉਣਾ ਤਾਂ 1.5 ਲੱਖ ਰੁਪਈਆ ਹੋ ਗਿਆ। ਤੇ ਪੰਜ ਪਸ਼ੂਆਂ ਦੇ ਵਿੱਚੋਂ ਉਹਨੇ ਘਰੇ ਵੀ ਦੁੱਧ ਪੀਣਾ, ਡੈਰੀ 'ਚ ਵੀ ਦੁੱਧ ਪਾਉਣਾ, ਤੇ 1.5 ਲੱਖ ਰੁਪਈਏ ਦੀ ਰਿਕਵਰੀ ਬਹੁਤ ਮੁਸ਼ਕਲ ਦੇ ਨਾਲ ਹੋਣੀ ਆ। ਤੇ ਇਸ ਲਈ ਖਰੀਦਣ ਵਾਲੇ ਨੂੰ ਵੀ ਕਿਤੇ ਨਾ ਕਿਤੇ ਔਖਾ ਤਾਂ ਹੈਗਾ ਆ।
ਪਰ ਮਹਿੰਗਾਈ ਆ, ਇਹਨੇ ਵਧੀ ਚੱਲਣਾ, ਮਹਿੰਗਾਈ ਕਦੇ ਵੀ ਘਟਦੀ ਨਹੀਂ ਹੁੰਦੀ। ਚਲੋ ਹੁਣ ਤਾਂ ਇਲੈਕਸ਼ਨ ਵੀ ਹੋ ਗਈ ਹੈ ਨਾ, ਐਮਪੀ ਦੀਆਂ ਵੋਟਾਂ ਵੀ ਪੈ ਗਈਆਂ ਤੇ ਮਹਿੰਗਾਈ ਹੁਣ ਦਿਨ ਪਰ ਰਾਤ ਵਧਣੀ ਆ, ਪੈਟਰੋਲ ਡੀਜ਼ਲਾਂ ਦੇ ਰੇਟ ਵੀ ਵੱਧ ਜਾਣੇ ਨੇ। ਤੇ ਕਿਸਾਨ ਭਰਾਵੋ, ਜਿਨ੍ਹਾਂ ਨੇ ਹੁਣ ਤੱਕ ਹਲੇ ਆਪਣਾ ਝੋਨੇ ਦੇ ਲਈ ਡੀਜ਼ਲ ਵਗੈਰਾ ਨਹੀਂ ਭਰਾ ਕੇ ਰੱਖਿਆ, ਉਹ ਭਰਾ ਕੇ ਰੱਖ ਲੈਣ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਇੱਕ ਕਿਸਮ ਦੀ ਮਹਿੰਗਾਈ ਆ ਜਿਹੜੀ ਵੱਧ ਜਾਣੀ ਆ। ਤੇ ਅੱਜ 8 ਜੂਨ ਹੋ ਚੁੱਕੀ ਆ, ਤਕਰੀਬਨ 15 ਜੂਨ ਨੂੰ ਝੋਨੇ ਦੀ ਜਿਹੜੀ ਸਟਾਰਟਿੰਗ ਹੋ ਜਾਣੀ ਆ ਪੰਜਾਬ ਭਰ ਦੇ ਵਿੱਚ। ਤੇ ਕਈ ਥਾਵਾਂ ਤੇ ਤਾਂ ਲਗਭਗ ਹੋ ਵੀ ਗਈ ਹੋਣੀ, ਬਠਿੰਡੇ ਦੇ ਵਿੱਚ ਪਹਿਲਾਂ ਹੀ ਹੋਣ ਲੱਗ ਜਾਂਦੀ ਆ। ਬਠਿੰਡਾ, ਮੁਕਤਸਰ ਸਾਹਿਬ, ਇਹਨਾਂ ਏਰੀਆ ਦੇ ਵਿੱਚ ਪਹਿਲਾਂ ਹੀ ਝੋਨਾ ਲੱਗਣਾ ਸ਼ੁਰੂ ਹੋ ਜਾਂਦਾ ਆ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਜੇਕਰ ਮੱਕੀ ਸੰਬੰਧੀ ਤੁਹਾਨੂੰ ਕਿਸੇ ਕਿਸਮ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਤੁਸੀਂ ਰੇਹ ਸਪਰੇਅ ਆਦਿ ਹੋਰ ਚੀਜ਼ਾਂ ਬਾਰੇ ਜਾਣਕਾਰੀ ਲੈਣੀ ਆ, ਤਾਂ ਵੀਡੀਓ ਦੇ ਨੀਚੇ ਕਮੈਂਟ ਕਰ ਦਿਆ ਕਰੋ, ਆਪਾਂ ਤੁਹਾਡੇ ਕਮੈਂਟ ਦਾ ਹਰ ਹਾਲਤ ਦੇ ਵਿੱਚ ਰਿਪਲਾਈ ਕਰਾਂਗੇ। ਤੇ ਤੁਸੀਂ ਹਰ ਇੱਕ ਖੇਤੀ ਕਰ ਸਕਦੇ ਹੋ, ਪੰਜਾਬ ਦਾ ਨੌਜਵਾਨ ਹਰ ਇੱਕ ਖੇਤੀ ਕਰ ਸਕਦਾ ਆ। ਤੇ ਮੇਰਾ ਵੀਡੀਓ ਪਾਉਣ ਦਾ ਮਕਸਦ ਇਹੀ ਹੁੰਦਾ ਵੀ ਆਪਾਂ ਸਾਰਿਆਂ ਨਾਲ ਜਾਣਕਾਰੀ ਸਾਂਝੀ ਕਰੀਏ ਤੇ ਹਰ ਇੱਕ ਤੱਕ ਵੀਡੀਓ ਪਹੁੰਚ ਸਕੇ। ਜੇਕਰ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੇ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਫੋਲੋ ਨਹੀਂ ਕਰਿਆ ਨਾ Jhajj agriculture ਨੂੰ, ਤੇ ਹੁਣੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਨੱਪਣਾ ਨਾ ਭੁੱਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦੇ ਰਹਿਣ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।